ਕਰਨਾ ਚਾਹੁੰਦਾ ਹਾਂ ਕਿ ਜਿਨ੍ਹਾਂ ਦੀ ਮਿਹਨਤ ਰੰਗ ਲਿਆਈ ਹੈ ਔਰ ਇਹ ਸਾਰੇ ਦਾ ਸਾਰਾ ਸਿਹਰਾ ਕਾਂਗਰਸ ਪਾਰਟੀ ਦੇ ਵਰਕਰ ਸਾਥੀਆਂ ਨੂੰ ਜਾਂਦਾ ਹੈ। ਅੱਜ ਮੈਨੂੰ ਲੱਗਦਾ ਦੁਬਾਰਾ ਫੇਰ ਕਾਂਗਰਸ ਪਾਰਟੀ ਦੇ ਅੰਦਰ ਲੋਕਾਂ ਨੇ ਇੱਕ ਵਿਸ਼ਵਾਸ ਜਤਾਇਆ ਕਿ ਇੱਕ ਕਾਂਗਰਸ ਪਾਰਟੀ ਲੋਕਾਂ ਨੂੰ ਵਿਕਲਪ ਦੇ ਤੌਰ ਤੇ ਨਜ਼ਰ ਆਈ ਹੈ। ਤੁਸੀਂ ਦੇਖ ਲਓ, ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੇ ਹਾਲਾਤ ਸਨ, ਇਹਨਾਂ ਹਾਲਾਤਾਂ ਦੇ ਬਾਵਜੂਦ ਜਿੱਥੇ ਕਿ ਸਾਹਮਣੇ ਵਾਲੇ ਆਪੋਜੀਸ਼ਨ ਪਾਰਟੀ ਦੇ ਪਾਰਟੀਆਂ ਨੂੰ ਕਿਸੇ ਪ੍ਰਕਾਰ ਦੇ ਸਾਰੇ ਅਧਿਕਾਰ ਉਹਨਾਂ ਤੋਂ ਖੋਹ ਲਏ ਗਏ ਸਨ, ਮੈਨੂੰ ਲੱਗਦਾ ਕਿ ਅਗਰ ਐਮਰਜੈਂਸੀ ਦੀ ਵੀ ਗੱਲ ਕਰੀਏ, ਉਸ ਤੋਂ ਬਾਅਦ ਵੀ ਹਰ ਪਾਰਟੀ ਨੂੰ ਲੈਵਲ ਪਲੇਇੰਗ ਫੀਲਡ ਮਿਲਿਆ, ਲੇਕਿਨ ਦੇਸ਼ ਦੇ ਜਿਸ ਪ੍ਰਕਾਰ ਦੇ ਹਾਲਾਤ ਸਨ, ਕਿੰਨਾ ਹਾਲਾਤਾਂ 'ਚ ਕਾਂਗਰਸ ਪਾਰਟੀ ਨੇ ਔਰ ਇੰਡੀਆ ਗਠਬੰਧਨ ਨੇ ਚੁਣਾਵ ਲੜੀ, ਈਡੀ ਔਰ ਸੀਬੀਆਈ ਔਰ ਇਨਕਮ ਟੈਕਸ ਔਰ ਤਮਾਮ ਏਜੰਸੀਆਂ ਦੇ ਡਰ ਦੇ ਬਾਵਜੂਦ, ਔਰ ਕਿਸ ਪ੍ਰਕਾਰ ਸਾਡੇ ਜਿਹੜੇ ਅਕਾਊਂਟਸ ਹੈ, ਅਗਰ ਆਪੋਜੀਸ਼ਨ ਪਾਰਟੀ ਦੇ ਅਕਾਊਂਟ ਸੀਜ਼ ਕਰ ਦਿੱਤੇ ਜਾਣ, ਯਾਨੀ ਕਿ ਉਹਨਾਂ ਦੀ ਸਾਹ ਪ੍ਰਣਾਲੀ ਬੰਦ ਕਰ ਦਿੱਤੀ ਜਾਵੇ, ਔਰ ਮੈਂ ਸਮਝਦਾ ਕਿ ਫਿਰ ਉਹਨੂੰ ਕਿਹਾ ਜਾਵੇ ਕਿ ਤੁਸੀਂ ਚੁਣਾਵ ਲੜਨਾ ਹੈ, ਇਹਨਾਂ ਗੰਭੀਰ ਹਾਲਾਤਾਂ ਦੇ ਵਿੱਚ ਅੱਜ ਬਹੁਤ ਵੱਡੀ, ਮੈਂ ਸਮਝਦਾ ਕਿ ਜਿੱਤ ਇੰਡੀਆ ਅਲਾਇੰਸ ਦੀ ਔਰ ਕਾਂਗਰਸ ਪਾਰਟੀ ਨੂੰ ਮਿਲੀ ਹੈ। ਹਾਲਾਂਕਿ ਬਹੁਤ ਸਾਰੀਆਂ ਹੇਰਾ ਫੇਰੀਆਂ, ਬਹੁਤ ਸਾਰਾ ਇਲੈਕਸ਼ਨ ਕਮਿਸ਼ਨ ਦੇ ਦਬਾਅ, ਬਹੁਤ ਸਾਰੀਆਂ ਜਗ੍ਹਾ ਤੇ ਤਾਂ ਬਿਨਾਂ ਚੁਣਾਵ ਹੋਏ ਹੀ ਕਈ ਥਾਵਾਂ ਤੇ ਅਨਾਉਂਸ ਕਰ ਦਿੱਤੇ ਗਏ ਕੈਂਡੀਡੇਟ ਯੂਨੈਨਿਮਸਲੀ। ਸੋ ਮੈਂ ਸਮਝਦਾ ਕਿ ਇਹ ਸਾਰੀ ਜਿੱਤ ਦਾ ਸਿਹਰਾ ਮੈਂ ਆਦਰਨੀਯ ਰਾਹੁਲ ਗਾਂਧੀ ਜੀ ਨੂੰ ਔਰ ਖਰਗੇ ਸਾਹਿਬ ਨੂੰ ਇਹ ਪੂਰਾ ਇਹ ਜਿੱਤ ਦਾ ਸਿਹਰਾ ਦਿੰਦਾ ਹੈ। ਸੋ ਨਾਲ ਹੀ ਨਾਲ ਅਗਰ ਮੈਂ ਗੱਲ ਕਰਾਂ ਆਪੋਜੀਸ਼ਨ ਪਾਰਟੀਆਂ ਦੀ, ਮੈਂ ਪਹਿਲਾਂ ਹੀ ਅਕਸਰ ਕਹਿੰਦਾ ਸੀ, ਬੋਲਦਾ ਕਿ ਮੈਂ ਨਾ 13-0 ਦੀ ਗੱਲ ਕਰਾਂ, ਨਾ 0-13 ਦੀ ਗੱਲ ਕਰਾਂ। ਅਕਸਰ ਹੀ ਮੈਂ ਤੇ ਪ੍ਰਤਾਪ ਸਿੰਘ ਬਾਜਵਾ ਜੀ ਹੋਰਾਂ ਨੇ ਕਦੇ ਕੋਈ ਨੰਬਰ ਨਹੀਂ ਇਸ ਤਰ੍ਹਾਂ ਦਾ ਦਿੱਤਾ ਸੀ ਔਰ ਅਸੀਂ ਦੋਨੋਂ ਜਾਣੇ ਹਮੇਸ਼ਾ ਅਕਸਰ ਇੱਕ ਗੱਲ ਕਹਿੰਦੇ ਸਾਂ ਕਿ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਉੱਭਰ ਕੇ ਆਏਗੀ ਔਰ ਕਾਂਗਰਸ ਪਾਰਟੀ ਦੀਆਂ ਸਭ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਨੂੰ ਮਿਲਣਗੀਆਂ। ਔਰ ਜੋ ਕਹਿੰਦੇ ਸਾਂ, ਉਸੇ ਤਰ੍ਹਾਂ ਦਾ ਹੀ ਵੇਖਣ ਨੂੰ ਮਿਲਿਆ। ਔਰ ਜੋ ਪ੍ਰਤਾਪ ਸਿੰਘ ਬਾਜਵਾ ਵੀ ਕਦੇ-ਕਦੇ ਮਜ਼ਾਕੀਆਪਨ 'ਚ ਕਹਿ ਦਿੰਦੇ ਆ ਵੀ ਦਾਰੇ ਦਾ ਭਰਾ ਹੁਣ ਜਾ ਰਿਹਾ ਹੈ, ਜੋ ਇਹਨਾਂ ਨੇ ਕਿਹਾ ਸੀ, ਉਹ ਕਈ ਵਾਰੀ ਜ਼ੁਬਾਨ ਤੇ ਸਰਸਵਤੀ ਬੈਠੀ ਹੁੰਦੀ ਹੈ। ਸੋ ਸੱਚੇ ਪਾਤਸ਼ਾਹ ਨੇ ਉਹ ਵੀ ਮੁਕੰਮਲ ਜੋ ਇਹਨਾਂ ਨੇ ਕਿਹਾ, ਉਹਦੇ ਤੇ ਲੁਧਿਆਣੇ ਦੇ ਲੋਕਾਂ ਨੇ ਮੋਹਰ ਲਾ ਦਿੱਤੀ ਗਈ ਹੈ। ਔਰ ਜਿਸ ਪ੍ਰਕਾਰ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਮਹਿਜ਼ 26 ਮਹੀਨਿਆਂ ਦੇ ਸਮੇਂ ਦੇ ਵਿੱਚ ਨਕਾਰਿਆ, ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਗੱਲ ਹੈ। ਮੈਨੂੰ ਲੱਗਦਾ ਕਿ ਸਾਨੂੰ ਕਿਸੇ ਤੇ ਟਿੱਪਾ ਟਿੱਪਣੀ ਕੀਤੇ ਬਿਨਾਂ ਇਹ ਇੱਕ ਸੁਨੇਹਾ ਹੈ ਸਮੁੱਚੇ ਪੰਜਾਬ ਦੇ ਲੋਕਾਂ ਦਾ ਸੱਤਾਧਰ ਪਾਰਟੀ ਨੂੰ ਕਿ ਅਸੀਂ ਤੁਹਾਨੂੰ ਮੁਕੰਮਲ ਤੌਰ ਤੇ ਨਕਾਰ ਦਿੱਤਾ ਗਿਆ ਹੈ। ਮਹਿਜ਼ ਤਿੰਨ ਸੀਟਾਂ ਆਉਣੀਆਂ, ਜਿਹੜੇ 92 ਸੀਟਾਂ ਦੇ ਨਾਲ ਜਿੱਤ ਕੇ ਗਏ ਸਨ, ਜਿਨ੍ਹਾਂ ਦਾ ਕਬਜ਼ਾ ਸੀ 92 ਵਿਧਾਨ ਸਭਾ ਤੇ, ਲੇਕਿਨ ਕੇਵਲ ਤਿੰਨ ਸੀਟਾਂ ਆਉਣੀਆਂ। ਮੈਂ ਸਮਝਦਾ ਹਾਂ ਕਿ ਇਹ ਆਮ ਆਦਮੀ ਪਾਰਟੀ ਜਿਹੜੀ ਰੋਜ਼ਾਨਾ ਬੜੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਆ, ਉਹਦੇ ਕਾਰਜਕਾਲ ਤੇ ਪੰਜਾਬ ਦੇ ਲੋਕਾਂ ਨੇ ਮੋਹਰ ਲਾ ਦਿੱਤੀ ਗਈ ਹੈ। ਔਰ ਸ਼੍ਰੋਮਣੀ ਅਕਾਲੀ ਦਲ ਮਹਿਜ਼ 13 ਚੋਂ ਮਸਾਂ ਇੱਕ ਸੀਟ, ਉਹ ਵੀ ਪਰਿਵਾਰਕ ਸੀਟ, ਆਪਦੇ ਘਰ ਦੀ ਸੀਟ। ਸਾਰਾ ਸ਼੍ਰੋਮਣੀ ਅਕਾਲੀ ਦਲ ਅੱਜ ਮੈਂ ਸਮਝਦਾ ਕਿ ਬਹੁਤ ਨਿਰਾਸ਼ ਹੈ ਔਰ ਜਿਸ ਪ੍ਰਕਾਰ ਦੇ ਹਾਲਾਤ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਸਾਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੇ, ਕਿਉਂਕਿ ਜਿਹੜਾ ਡਬਲ ਸਟੈਂਡਰਡ ਹੈ ਨਾ, ਉਹਨੂੰ ਲੋਕ ਪਸੰਦ ਨਹੀਂ ਕਰਦੇ। ਤੁਸੀਂ ਬਹੁਤ ਬਹੁਤ ਸਮਾਂ ਟਰਾਈ ਕਰਦੇ ਰਹੇ ਕਿ ਬੀਜੇਪੀ ਦੇ ਨਾਲ ਸਾਡਾ ਗਠਬੰਧਨ ਹੋਏਗਾ। ਅਲਟੀਮੇਟਲੀ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਗੱਲ ਮੁੱਕ ਚੁੱਕੀ ਸੀ, ਲੇਕਿਨ ਫੇਰ ਕਿਤੇ ਨਾ ਕਿਤੇ ਮੇਰੇ ਖਿਆਲ ਲੋਕਾਂ ਨੇ ਪ੍ਰੈਸ਼ਰ ਥੱਲੇ ਉਹਨਾਂ ਨੂੰ ਇਹ ਫੈਸਲਾ ਲੈਣਾ ਪਿਆ ਕਿ ਅਸੀਂ ਆਪ ਇੰਡੀਪੈਂਡੈਂਟ ਚੁਣਾਵ ਲੜਾਂਗੇ। ਅੱਜ ਜਿਹੜੀ 100 ਸਾਲ ਤੋਂ ਵੱਧ ਪੁਰਾਣੀ ਪਾਰਟੀ ਹੈ ਅਕਾਲੀ ਦਲ, ਜਿਹੜਾ ਕਿ ਬਾਦਲ ਦਲ ਬਣ ਕੇ ਰਹਿ ਗਿਆ ਹੈ, ਮੁਕੰਮਲ ਤੌਰ ਤੇ ਹਾਸ਼ੀਏ ਤੇ, ਜਾਣੀ ਕਿ ਉਹਦਾ ਮੁਕੰਮਲ ਅੰਤ ਹੋ ਚੁੱਕਿਆ ਹੈ, ਮੇਰੇ ਸਤਿਕਾਰਯੋਗ ਭਰਾਓ। ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਅੱਜ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਕਿ 26 ਸਾਲਾਂ 'ਚ ਪਹਿਲੀ ਵਾਰੀ ਹੋਇਆ ਹੈ ਕਿ ਬੀਜੇਪੀ, ਜਿਹੜੀ ਬੀਜੇਪੀ ਪਾਰਟੀ ਹੈ, ਇਹਨੂੰ ਇੱਕ ਸੀਟ ਪੰਜਾਬ ਦੇ ਵਿੱਚ ਨਹੀਂ ਮਿਲੀ। ਇਹ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ। ਔਰ ਪੰਜਾਬ ਦੇ ਲੋਕਾਂ ਨੇ ਜਿਸ ਪ੍ਰਕਾਰ ਦਾ ਬੀਜੇਪੀ ਦਾ ਵਿਤਕਰਾ ਸੀ ਪੰਜਾਬ ਦੇ ਲੋਕਾਂ ਨਾਲ, ਔਰ ਜਿਸ ਪ੍ਰਕਾਰ ਦੇ ਹਾਲਾਤ ਬਣਾ ਦਿੱਤੇ ਗਏ ਸਨ ਸਾਡੇ ਕਿਸਾਨ ਭਰਾਵਾਂ ਦੇ, ਔਰ ਇੱਕ ਵੀ ਕੋਈ ਨਵੀਂ ਡਿਵੈਲਪਮੈਂਟ ਔਰ ਇੱਕ ਵੀ ਚੀਜ਼ ਮਗਰਲੇ 10 ਸਾਲਾਂ 'ਚ ਪੰਜਾਬ ਨੂੰ ਨਹੀਂ ਮਿਲੀ। ਸੋ ਮੈਂ ਸਮਝਦਾ ਕਿ ਇਹ ਬੀਜੇਪੀ ਨੂੰ ਬਹੁਤ ਵੱਡਾ ਸੁਨੇਹਾ ਪੰਜਾਬ ਦੇ ਲੋਕਾਂ ਨੇ ਦਿੱਤਾ ਹੈ ਕਿ ਪੂਰੇ ਦੇਸ਼ ਭਰ ਦੇ ਵਿੱਚ ਤਾਂ ਕਿਤੇ ਤੁਹਾਡੀ ਦਾਲ ਗਲ ਸਕਦੀ ਹੈ, ਲੇਕਿਨ ਪੰਜਾਬ ਦੇ ਲੋਕ ਬੀਜੇਪੀ ਨੂੰ ਕਦੇ ਮਾਫ ਨਹੀਂ ਕਰਨਗੇ।
ਸੋ ਸਾਥੀਓ, ਇਹ ਤਮਾਮ ਸਾਰੀਆਂ ਗੱਲਾਂ ਜਿਹੜਾ ਮੈਂ ਸਮਝਦਾ ਸੀ ਕਿ ਅਸੀਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰੀਏ, ਔਰ ਇਹ ਇਕੱਲੀ ਰਾਜੇ ਵੜਿੰਗ ਦੀ ਜਿੱਤ ਨਹੀਂ ਹੈ। ਇਸ ਜਿੱਤ ਦੇ ਵਿੱਚ ਪੂਰੇ ਦਾ ਪੂਰਾ ਜਿਹੜਾ ਸਹਿਯੋਗ ਹੈ, ਮੈਂ ਸਮਝਦਾ ਕਿ ਜਿਹੜਾ ਦੋਵਾਂ ਸਾਡੀ ਜੋੜੀ ਹਮੇਸ਼ਾ ਬਹੁਤ ਸਾਰਾ ਪਿਆਰ ਨਹੀਂ, ਅਕਸਰ ਹੀ ਹੁੰਦਾ ਹੈ ਕਿ ਜਿਹੜਾ ਸੀਐਲਪੀ ਪੀਸੀਸੀ ਹੈ, ਤੁਸੀਂ ਦੇਖੋ ਈਵਨ ਅਕਾਲੀ ਦਲ ਦੇ ਵਿੱਚ ਜੇ ਤੁਸੀਂ ਗੱਲ ਕਰੋਗੇ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਗੱਲ ਕਰੋਗੇ, ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਸੁਣੀ ਜਾ ਰਹੀ ਹੈ, ਬੀਜੇਪੀ 'ਚ ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਸੁਣੀ ਜਾਂਦੀ ਹੈ। ਲੇਕਿਨ ਜਿਸ ਪ੍ਰਕਾਰ ਦਾ ਪਿਆਰ ਤੇ ਸਹਿਯੋਗ ਇੱਕ ਦੂਜੇ ਤੋਂ ਮਿਲਿਆ, ਔਰ ਸੀਐਲਪੀ ਨੇ ਹਮੇਸ਼ਾ ਬਹੁਤ ਬਹੁਤ ਵੱਡਾ ਦਿਲ ਕਰਕੇ ਹਮੇਸ਼ਾ, ਬੇਸ਼ੱਕ ਮੈਂ ਉਮਰ ਛੋਟਾ ਹੈ, ਮੈਨੂੰ ਪਿਆਰ ਦਿੰਦੇ ਰਹੇ, ਇਹ ਮੈਨੂੰ ਲੱਗਦਾ ਉਹਦਾ ਵੀ ਨਤੀਜਾ। ਔਰ ਨਾਲ ਹੀ ਨਾਲ ਨਾ ਕੇਵਲ ਸਾਡੇ ਦੋਵਾਂ ਦਾ, ਬੇਸ਼ੱਕ ਕੋਈ ਮਾੜਾ ਮੋਟਾ ਕਿਤੇ ਨਾਰਾਜ਼ ਪਰੇਸ਼ਾਨ ਹੋਵੇ, ਔਰ ਜਦੋਂ ਅਸੀਂ ਦੋਨੋਂ ਜਾਣਿਆਂ ਨੇ ਜਾ ਕੇ ਕਿਸੇ ਨਾਲ ਗੱਲ ਕਰਨੀ, ਮੈਨੂੰ ਲੱਗਦਾ ਕਿ ਉਸ ਵੀ ਸਾਰੇ ਸਾਥੀਆਂ ਨੇ ਸਾਨੂੰ ਬਹੁਤ ਮਾਣ ਸਨਮਾਨ ਦਿੱਤਾ। ਅੱਜ ਸਮੁੱਚੀ ਕਾਂਗਰਸ ਪਾਰਟੀ ਦੀ ਇਹ ਜਿੱਤ ਹੈ, ਸਾਡੇ ਦੋਨਾਂ ਦੀ ਜਿੱਤ ਨਹੀਂ ਹੈ। It's a team work, ਤੇ ਅਸੀਂ ਸਾਰਿਆਂ ਨੂੰ ਕੋਸ਼ਿਸ਼ ਕੀਤੀ ਕਿ ਅਸੀਂ ਨਾਲ ਲੈ ਕੇ ਚੱਲੀਏ। ਔਰ ਜਦੋਂ ਵਿਅਕਤੀ ਇਹ ਸੋਚਦਾ ਵੀ ਅਸੀਂ ਸਭ ਨੂੰ ਨਾਲ ਲੈ ਕੇ ਚੱਲਣਾ ਹੈ, ਤਾਂ ਫਿਰ ਪਰਮਾਤਮਾ ਸੱਚੇ ਪਾਤਸ਼ਾਹ ਵੀ ਮੇਰਾ ਖਿਆਲ ਕਿਰਪਾ ਕਰਦਾ ਹੈ। ਔਰ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਅਸੀਂ ਇੱਕ ਟੀਮ ਬਣ ਕੇ ਪੰਜਾਬ ਦੇ ਅੰਦਰ, ਕਿਉਂਕਿ ਹਜੇ ਪੰਜਾਬ ਨੂੰ ਵਧੇਰੇ ਲੋੜ ਹੈ, ਔਰ ਜਿਸ ਪ੍ਰਕਾਰ ਦੇ ਅੱਜ ਪੰਜਾਬ ਦੇ ਹਾਲਾਤ ਨੇ, ਕੋਈ ਇਹ ਨਹੀਂ ਹੈ ਕਿ ਅਸੀਂ 7 ਸੀਟਾਂ ਜਿੱਤ ਗਏ ਤਾਂ ਹੁਣ ਸਭ ਕੁਝ ਠੀਕ ਹੋ ਗਿਆ। ਹਜੇ ਸਾਡੇ ਸਾਹਮਣੇ ਬਹੁਤ ਵੱਡੇ ਚੈਲੰਜਸ ਹੈਗੇ ਨੇ, ਜਿਨ੍ਹਾਂ ਚੈਲੰਜਸ ਨੂੰ ਅਸੀਂ ਲੋਕਾਂ ਨੇ ਪਾਰ ਕਰਨਾ ਹੈ। ਔਰ ਮੈਨੂੰ ਲੱਗਦਾ ਕਿ ਅਗਰ ਟੀਮ ਵਰਕ ਇਕੱਠੇ ਹੋ ਕੇ ਅਸੀਂ ਇਹਨਾਂ ਚੈਲੰਜਸ ਦਾ ਮੁਕਾਬਲਾ ਕਰਾਂਗੇ, ਤਾਂ ਅਸੀਂ ਅਵਸ਼ਯ ਰੂਪ ਦੇ ਵਿੱਚ 2027 ਜਿਹਦਾ ਸੁਨੇਹਾ ਪੰਜਾਬ ਦੇ ਲੋਕਾਂ ਨੇ ਇਹਨਾਂ ਚੁਣਾਵਾਂ ਦੇ ਵਿੱਚ ਦੇ ਦਿੱਤਾ ਗਿਆ ਹੈ ਕਿ ਆਉਣ ਵਾਲਾ ਕੱਲ ਜਿਹੜਾ ਹੈ ਉਹ ਕਾਂਗਰਸ ਪਾਰਟੀ ਦਾ ਹੋਏਗਾ। ਇਹ ਕਲੀਅਰ ਕੱਟ ਮੈਂਡੇਟ ਕਾਂਗਰਸ ਪਾਰਟੀ ਨੂੰ ਔਰ ਇਹ ਸੁਨੇਹਾ ਪੂਰੇ ਪੰਜਾਬ 'ਚ ਚਲਾ ਗਿਆ ਹੈ। ਔਰ ਇਹਦੇ ਤੇ ਅਸੀਂ ਸਾਰੇ ਜਾਣੇ ਇਹ ਨਹੀਂ ਕਿ ਅੱਜ ਤੋਂ ਇਸ ਗੱਲ ਨੂੰ ਕੰਨ ਪਾ ਲਈਏ ਕਿ ਵੀ ਸੁਨੇਹਾ ਚਲਾ ਗਿਆ ਹੈ। ਅਸੀਂ ਪੂਰਨ ਤੌਰ ਤੇ ਪੰਜਾਬ, ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਕਿਸਾਨਾਂ ਦੇ, ਦੱਬਿਆਂ ਦੇ, ਮਿੱਧਿਆਂ ਦੇ, ਕੁਚਲਿਆਂ ਦੇ, ਇੰਡਸਟਰੀ ਵਾਲਿਆਂ ਦੇ ਤਮਾਮ ਇੰਟਰਸਟ ਜਿਹੜੇ ਹੈਗੇ ਨੇ, ਉਹਨਾਂ ਦੇ ਤਮਾਮ ਮੁੱਦੇ ਨੇ, ਭਾਈਚਾਰਕ ਜਿਹੜੇ ਮੁੱਦੇ ਨੇ, ਤਮਾਮ ਜਿਹੜੇ ਹੋਰ ਗੰਭੀਰ ਮੁੱਦੇ ਨੇ ਪੰਜਾਬ ਦੇ, ਕਾਂਗਰਸ ਪਾਰਟੀ ਆਉਣ ਵਾਲੇ ਸਮੇਂ 'ਚ ਉਹਨਾਂ ਤਮਾਮ ਮੁੱਦਿਆਂ ਤੇ ਵਿਚਾਰ ਵਟਾਂਦਰਾ ਕਰਕੇ ਲੋਕਾਂ ਦੀ ਇੱਛਾ ਦੇ ਮੁਤਾਬਕ ਅਸੀਂ ਆਉਣ ਵਾਲੇ ਕੱਲ੍ਹ ਦੀ ਜਿਹੜੀ ਹੈ ਉਹ ਤਿਆਰੀ ਕਰਾਂਗੇ, ਤਾਂ ਜੋ ਕਿਸੇ ਵਿਅਕਤੀ ਨੂੰ ਵੀ ਇਸ ਦੇ ਵਿੱਚ, ਬੇਸ਼ੱਕ ਉਹ ਮੁਲਾਜ਼ਮ ਵੀ ਹੋਣ, ਕਿਸੇ ਵਿਅਕਤੀ ਨੂੰ ਇਹ ਨਾ ਲੱਗੇ ਕਿ ਪੰਜਾਬ ਕਾਂਗਰਸ ਪਾਰਟੀ ਨੇ ਕੋਈ ਵੀ ਖਿੱਤਾ ਜਾਂ ਕੋਈ ਵੀ ਵਿਅਕਤੀ ਵਿਸ਼ੇਸ਼ ਜਾਂ ਕੋਈ ਵੀ ਪੰਜਾਬ ਦੀ ਗੱਲ ਜਿਹੜੀ ਹੋਣ ਵਾਲੀ ਸੀ, ਉਹ ਕਾਂਗਰਸ ਪਾਰਟੀ ਨੇ ਨਹੀਂ ਕੀਤੀ। ਇਹ ਤਮਾਮ ਚੀਜ਼ਾਂ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ। ਔਰ ਮੈਂ ਦੁਬਾਰਾ ਫੇਰ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਸਮੂਹ ਪੰਜਾਬ ਦੇ ਲੋਕਾਂ ਦਾ ਮੈਂ ਸਿਰ ਝੁਕਾ ਕੇ ਉਹਨਾਂ ਦੇ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਮੱਥੇ ਲਾ ਕੇ, ਨਾ ਕੇਵਲ ਲੁਧਿਆਣੇ ਵਾਲਿਆਂ ਦਾ, ਪੂਰੇ ਪੰਜਾਬ ਦੇ ਲੋਕਾਂ ਦਾ, ਕਿਉਂਕਿ ਇਹ ਜਿਹੜੀ ਜਿੱਤ ਹੈ ਇਹਦੇ ਵਿੱਚ ਸਮੂਹ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਜਿਹੜੇ ਵਿਅਕਤੀ ਖੁੰਝ ਗਏ, ਕਿਉਂਕਿ ਬਹੁਤ ਲੋਕਾਂ ਨੂੰ ਧਰਮ ਦੇ ਨਾਮ ਤੇ, ਹਾਲਾਂਕਿ ਅਯੋਧਿਆ ਦੇ ਵਿੱਚ ਮੈਂ ਕਹਿਣਾ ਚਾਹਾਂਗਾ ਬੜੀ ਵੱਡੀ ਬੇਅਦਬੀ ਕੀਤੀ ਅਖੀਰਲੇ ਦਿਨਾਂ ਦੇ ਵਿੱਚ ਬੀਜੇਪੀ ਨੇ, ਸ਼੍ਰੀ ਰਾਮ ਭਗਵਾਨ ਜੀ ਦਾ ਜਿਹੜਾ ਝੰਡਾ ਲਾ ਕੇ ਹਰੇਕ ਚੌਂਕ ਚੁਰਾਹੇ 'ਚ ਲਾਇਆ, ਫਿਰ ਉਹ ਹਵਾ ਦੇ ਨਾਲ ਉੱਡ ਗਏ ਕਈ, ਉਹ ਮਤਲਬ ਕਿ ਇਸ ਤਰ੍ਹਾਂ ਬੇਅਦਬੀ ਹੋਈ ਜਿਹਦਾ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਕਿ ਇਸ ਤਰ੍ਹਾਂ ਰਾਮ ਜੀ ਦੇ ਫੋਟੋ ਲੱਗੀ ਹੋਵੇ ਸਾਕਸ਼ਾਤ, ਕਿਉਂਕਿ ਅਸੀਂ ਮੰਨਦੇ ਹਾਂ ਜਿੱਥੇ ਕਿਤੇ ਸਾਡੇ ਬਾਬਿਆਂ ਦੀ ਫੋਟੋ ਲੱਗੀ ਹੈ, ਉਹਦੇ ਨਾਲ ਉਹ ਬੇਅਦਬੀ ਕੀਤੀ ਗਈ ਹੋਵੇ ਕੇਵਲ ਤੇ ਕੇਵਲ ਆਪਣੀ ਕੁਰਸੀ ਦੇ ਵਾਸਤੇ, ਕੇਵਲ ਤੇ ਕੇਵਲ ਭਗਵਾਨ ਰਾਮ ਦਾ ਨਾਮ ਲੈ ਕੇ ਸੱਤਾ ਸਰਕਾਰ 'ਚ ਆਉਣ ਵਾਸਤੇ। ਲੇਕਿਨ ਅਯੋਧਿਆ ਚੋਂ ਇਹ ਜਿਹੜਾ ਕਾਂਗਰਸ ਪਾਰਟੀ ਨੂੰ ਫਤਵਾ ਮਿਲਿਆ, ਇਹ ਇੱਕ ਸੁਨੇਹਾ ਹੈ ਤਮਾਮ ਲੋਕਾਂ ਨੂੰ, ਧਰਮਾਂ ਵਾਲਿਆਂ ਨੂੰ, ਕਿ ਕੋਈ ਵੀ ਵਿਅਕਤੀ ਵਿਸ਼ੇਸ਼, ਕੋਈ ਵੀ ਪਾਰਟੀ ਕਿਸੇ ਵੀ ਰੱਬ ਦਾ ਨਾਂ ਲੈ ਕੇ ਜਾਂ ਭਗਵਾਨ ਦਾ ਨਾਂ ਲੈ ਕੇ ਉਹਦਾ ਮਿਸਯੂਜ਼ ਨਹੀਂ ਕਰ ਸਕਦੇ। ਭਗਵਾਨ ਰਾਮ ਜੀ ਸਾਡੇ ਵੀ ਹੈ, ਭਗਵਾਨ ਰਾਮ ਜੀ ਸਭ ਦੁਨੀਆ ਦੇ। ਸੋ ਕੋਈ ਵਿਅਕਤੀ ਵਿਸ਼ੇਸ਼ ਇਹ ਕਵੇ ਕਿ ਭਗਵਾਨ ਮੇਰੇ ਹੈ, ਇਹ ਮੈਨੂੰ ਲੱਗਦਾ ਚੰਗੀ ਗੱਲ ਨਹੀਂ। ਔਰ ਅਯੋਧਿਆ ਚੋਂ ਬੀਜੇਪੀ ਦਾ ਹਾਰ ਜਾਣਾ ਔਰ ਕਾਂਗਰਸ ਪਾਰਟੀ ਦਾ ਜਿੱਤਣਾ, ਇਹ ਆਪਸ ਦੇ ਵਿੱਚ ਬਹੁਤ ਵੱਡੀ ਮਿਸਾਲ ਹੈ। ਔਰ ਉੱਤਰ ਪ੍ਰਦੇਸ਼ ਬੀਜੇਪੀ ਕਾਂਗਰਸ ਬੀਜੇਪੀ ਅਲਾਇੰਸ ਜਿਹੜਾ ਬੀਜੇਪੀ ਪਿੱਛੇ ਰਹੀ ਹੈ ਔਰ ਇੰਡੀਆ ਗਠਬੰਧਨ ਦੀ ਬਹੁਤ ਵੱਡੀ ਜਿਹੜੀ ਜਿੱਤ ਹੈ ਉਹ ਸਾਨੂੰ ਉੱਤਰ ਪ੍ਰਦੇਸ਼ 'ਚ ਮਿਲੀ ਹੈ। ਸੋ ਇਹ ਤਮਾਮ ਗੱਲਾਂ ਦੀ ਅੱਜ ਅਸੀਂ ਸਾਰੇ ਸਮੁੱਚੇ ਦੇਸ਼ ਵਾਲਿਆਂ ਨੂੰ ਤੇ ਪੰਜਾਬੀਆਂ ਨੂੰ ਮੈਂ ਵਧਾਈ ਦਿੰਦਾ।
ਔਰ ਆਸ ਕਰਦਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਜਿਹੜੀਆਂ ਉਮੀਦਾਂ ਤੇ ਕਾਂਗਰਸ ਪਾਰਟੀ, ਮੈਂ ਤੇ ਬਾਜਵਾ ਸਾਹਿਬ ਇੱਕ ਛੋਟਾ ਭਰਾ ਤੇ ਵੱਡਾ ਭਰਾ ਬਣ ਕੇ ਇਸੇ ਤਰ੍ਹਾਂ ਬਾਜਵਾ ਸਾਹਿਬ ਦਾ ਆਸ਼ੀਰਵਾਦ ਲੈਂਦੇ ਹੋਏ ਅਸੀਂ ਆਉਣ ਵਾਲੇ ਸਮੇਂ 'ਚ ਦੋਵੇਂ ਜੋੜੀ ਬਣਾ ਕੇ ਔਰ ਸਾਰੇ ਪੰਜਾਬ ਦੇ ਕਾਂਗਰਸ ਭਰਾਵਾਂ ਦੇ ਸਾਥੀਆਂ ਨੂੰ ਨਾਲ ਲੈ ਕੇ ਚੱਲਾਂਗੇ। ਔਰ ਜਿਨ੍ਹਾਂ ਨੇ ਐਤਕੀ ਸਾਨੂੰ ਵੋਟ ਨਹੀਂ ਵੀ ਪਾਈ, ਅਸੀਂ ਉਹਨਾਂ ਨੂੰ ਵੀ ਜਾ ਕੇ ਮਿਲਣਾ ਹੈ ਔਰ ਉਹਨਾਂ ਨਾਲ ਵੀ ਆਪਦਾ ਵਿਚਾਰ ਵਟਾਂਦਰਾ ਸਾਂਝਾ ਕਰਕੇ ਕਿ ਕਿੱਥੇ ਕੋਈ ਕਮੀ ਰਹਿ ਗਈ ਹੈ, ਕਿਸ ਪ੍ਰਕਾਰ ਦੀ ਕੋਈ ਹੋਰ ਨਵੀਂ ਨੀਤੀ ਬਣਾਉਣੀ ਚਾਹੀਦੀ ਹੈ, ਉਹ ਅਸੀਂ ਆਉਣ ਵਾਲੇ ਸਮੇਂ 'ਚ ਉਲੀਕਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਸੀਐਲਪੀ ਲੀਡਰ ਬਾਜਵਾ ਸਾਹਿਬ ਤੁਹਾਨੂੰ ਸੰਬੋਧਨ ਕਰਨ।
ਇਸ ਪ੍ਰੈਸ ਕਾਨਫਰੰਸ ਦਾ ਆਗਾਜ਼ ਮੈਂ ਪਹਿਲੇ ਆਪਣੇ ਛੋਟੇ ਵੀਰ ਦਾ ਮੂੰਹ ਮਿੱਠਾ ਕਰਾ ਕੇ ਕਰਨਾ ਚਾਹਾਂਗਾ। ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਜਿਹੜਾ ਬੜਾ ਹਿਸਟੋਰਿਕ ਫਤਵਾ ਮਿਲਿਆ ਹੈ, ਮੈਂ ਸਾਰਿਆਂ ਨੂੰ ਪਹਿਲੇ ਤੇ ਆਪਣੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ, ਆਪਣੇ ਛੋਟੇ ਭਾਈ ਅਮਰਿੰਦਰ ਸਿੰਘ ਰਾਜਾ ਬੜਿੰਗ ਜੀ ਨੂੰ ਜਿਹੜੀ ਹਿਸਟੋਰਿਕ ਵਿਕਟਰੀ ਮਿਲੀ ਹੈ, ਲੱਖ ਲੱਖ ਮੁਬਾਰਕਾਂ ਇਹਨਾਂ ਨੂੰ, ਇਹਨਾਂ ਦੇ ਸਾਰੇ ਪਰਿਵਾਰ ਨੂੰ, ਸਾਡੀ ਭੈਣ ਨੂੰ, ਸਾਡੇ ਬੱਚਿਆਂ ਨੂੰ, ਇਹਨਾਂ ਦੀ ਬਿਟੀਆ ਨੂੰ, ਬੇਟੇ ਨੂੰ, ਸਾਰੇ ਹੀ ਹਜ਼ਾਰਾਂ ਦੀ ਤਾਦਾਦ ਸਾਡੇ ਵਰਕਰ ਤੇ ਲੱਖਾਂ ਦੀ ਤਾਦਾਦ 'ਚ ਸਾਡੇ ਵੋਟਰਸ ਸਮੁੱਚੇ ਪੰਜਾਬ ਦੇ। ਪਹਿਲੇ ਤੇ ਲੁਧਿਆਣੇ ਤੋਂ ਮੈਂ ਸ਼ੁਰੂ ਹੋਵਾਂਗਾ, ਫਿਰ ਮੈਂ ਹੁਣ ਸ਼ੁਰੂ ਕਰਾਂਗਾ ਸਾਰਿਆਂ ਨੂੰ ਪਹਿਲੇ ਤਾਰਾ ਸਾਡਾ ਜਿਹੜਾ ਲਖਨਪੁਰ ਦਾ ਬਾਰਡਰ ਹੈ ਜੰਮੂ ਕਸ਼ਮੀਰ ਦਾ, ਉੱਥੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਪਹਿਲੀ ਜਿਹੜੀ ਵੱਡੀ ਵਿਕਟਰੀ ਸਾਡੀ ਰਾਜਾ ਜੀ ਤੋਂ ਬਾਅਦ ਹੋਈ ਉਹ ਗੁਰਦਾਸਪੁਰ ਦੀ। ਕਈ ਸਾਲਾਂ ਤੋਂ ਲਗਾਤਾਰ ਭਾਰਤੀ ਜਨਤਾ ਪਾਰਟੀ ਜਿਹੜੀ ਸੀਟ ਨੂੰ ਹੋਲਡ ਔਨ ਕਰਦੀ ਆਈ ਸੀ, ਜਿੱਥੇ ਪ੍ਰਾਈਮ ਮਿਨਿਸਟਰ ਵੀ ਆਏ ਨੇ, ਜਿੱਥੇ ਸਾਰੇ ਜਣੇ ਆਏ ਨੇ, ਹੋਮ ਮਿਨਿਸਟਰ ਤੋਂ ਲੈ ਕੇ, ਉਹ ਬਹੁਤ ਵੱਡੇ ਮਾਰਜਨ ਤੇ ਰੰਧਾਵਾ ਸਾਹਿਬ ਜਿੱਤੇ। ਫਿਰ ਅੰਮ੍ਰਿਤਸਰ ਦੇ ਵਿੱਚ ਗੁਰੂ ਘਰ ਤੋਂ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ, ਉਹਨਾਂ ਦੀ ਜਿੱਤ ਹੋਈ। ਫਿਰ ਜਲੰਧਰ ਤੋਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੀ, ਫਾਰਮਰ ਸੀਐਮ, ਇੱਕ ਬਹੁਤ ਵੱਡੀ ਹਿਸਟੋਰਿਕ ਵਿਕਟਰੀ। ਇੱਕ ਸਾਲ ਦੇ ਵਿੱਚ ਵਿੱਚ ਹੀ ਅਸੀਂ ਲੋਕਾਂ ਦੇ ਜ਼ਰੀਏ, ਵੇਖੋ ਲੋਕਤੰਤਰ ਦੇ ਵਿੱਚ, ਲੋਕ ਰਾਜ 'ਚ ਲੋਕਾਂ ਦੇ ਜ਼ਰੀਏ ਉਹ ਫਤਵਾ ਬਦਲਿਆ। ਉਸ ਤੋਂ ਬਾਅਦ ਸਾਡੇ ਛੋਟੇ ਵੀਰ ਦਾ ਲੁਧਿਆਣਾ ਆ ਜਾਂਦਾ, ਫਿਰ ਸ਼ੰਭੂ ਬਾਰਡਰ ਤੱਕ ਪਹੁੰਚਦੇ ਗਾਂਧੀ ਸਾਹਿਬ।